ਭਾਈ ਸਾਹਿਬ ਭਾਈ ਨਰਿੰਦਰ ਸਿੰਘ ਜੀ ਬਨਾਰਸ ਵਾਲੇ, ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਜਦੋਂ ਇਹੋ ਜਿਹੇ ਮਨੁੱਖਾਂ ਨੂੰ ਰਿਟਾਇਰ ਕੀਤਾ ਜਾਂਦਾ, ਮੈਨੂੰ ਬੜੀ ਮੈਨੂੰ ਬੜਾ ਦੁੱਖ ਹੁੰਦਾ ਹੈ। ਮੈਨੂੰ ਮਾਫ ਕਰਨਾ, ਕਿਉਂਕਿ ਜਿਹੜੇ ਮੈਨੂੰ ਜਾਣਦੇ ਨੇ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ। ਗੁਰਦੁਆਰੇ ਦਾ ਸੰਚਾਲਕ ਉਹ ਅੱਸੀ ਸਾਲ ਦਾ, ਨੱਬੇ ਸਾਲ ਦਾ ਵੀ ਚੱਲਦਾ। ਕਿਉਂ? ਰਾਗੀ ਗ੍ਰੰਥੀ ਨੂੰ ਸੱਠ ਸਾਲ ਦੇ ਨੂੰ ਰਿਟਾਇਰ ਕਰ ਦਿਓ, ਬੜਾ ਧੱਕਾ ਹੁੰਦਾ ਸਾਡੀ ਸ਼੍ਰੇਣੀ ਨਾਲ। ਭਾਈ ਸਾਹਿਬ ਜੀ ਬੈਠੇ ਨੇ ਸਾਡੇ ਡੇਰਾ ਬੱਸੀ, ਇਹਨਾਂ ਨੇ ਕਾਫੀ ਸੰਗਤਾਂ ਨੂੰ ਨਿਹਾਲ ਕੀਤਾ, ਬੱਚਿਆਂ ਨੂੰ। ਪਰ ਗੁਰੂ ਸੰਗਤ ਜੀ, ਮੈਂ ਕਈ ਵਾਰੀ ਬਚਨ ਕਰਦਾ ਹੁੰਦਾ ਵੀ ਸਾਨੂੰ ਇਹੋ ਜਿਹੀਆਂ ਸ਼ਖਸੀਅਤਾਂ ਨੂੰ ਸਾਂਭਣਾ ਪੈਂਦਾ ਹੈ। ਤਾਂ ਮੈਂ ਪ੍ਰਿੰਸੀਪਲ ਸਾਹਿਬ ਨੂੰ, ਸੁਖਵੰਤ ਸਿੰਘ ਜੀ ਨੂੰ ਮੈਂ ਕਿਹਾ ਜੀ ਤੁਸੀਂ ਮੈਨੂੰ ਵੈਸੇ ਬੁਲਾ ਲਿਆ ਕਰੋ ਤੇ ਮੈਂ ਵੈਸੇ ਬੈਠਾ ਕਰਾਂ, ਮੈਨੂੰ ਕੀਰਤਨ ਲਈ ਨਾ ਬੁਲਾਇਆ ਕਰੋ, ਕਿਉਂਕਿ ਆਹ ਆਪਣੇ ਵੱਸ ਦਾ ਕੰਮ ਨਹੀਂ, ਆਪਣਾ ਹੈਗਾ ਖੁੱਲ੍ਹਾ ਗਾਉਣਾ। ਤੇ ਨਰਿੰਦਰ ਸਿੰਘ ਨੇ ਇੱਕ ਗੱਲ ਕਹੀ, ਕਹਿੰਦੇ ਭਾਈ ਸਾਹਿਬ ਜੀ ਤੁਸੀਂ ਸਿੱਖੇ ਜਾਂ ਨਹੀਂ ਸਿੱਖੇ ਆਹ ਇੱਕ ਅਲੱਗ ਗੱਲ ਹੈ, ਪਰ ਜਦੋਂ ਕਿਸੇ ਦਸ ਜਥਿਆਂ ਦੇ ਉੱਪਰੋਂ ਬਹਿੰਦੇ ਹੋ ਨਾ ਜੀ, ਤੇ ਜਦੋਂ ਤੁਸੀਂ ਅਲਾਪ ਛੱਡਦੇ ਹੋ ਤਾਂ ਸਾਰਾ ਕੁਝ ਲਪੇਟ ਕੇ ਲੈ ਜਾਂਦੇ। ਇਹ ਇੱਕ ਸੂਰਜ ਨੇ ਭਾਈ ਨਰਿੰਦਰ ਸਿੰਘ ਜੀ। ਮੈਂ ਬਹੁਤ ਪੁਰਾਣੀਆਂ ਗੱਲਾਂ ਨੇ, ਆ ਤਕਰੀਬਨ ਮੇਰੇ ਉੱਨੀ ਸੌ ਅਠਾਨਵੇਂ ਮੈਂ ਨਾਨਕ ਨਿਵਾਸ, ਅੱਗੇ ਆ ਜਾਓ, ਓਕੇ ਠੀਕ ਹੈ। ਤੇ ਮੈਂ ਨਾਨਕ ਨਿਵਾਸ ਛੇਵੀਂ ਮੰਜ਼ਲ ਤੇ ਖਲੋਤਾ, ਮੈਨੂੰ ਛੇਵੀਂ ਮੰਜ਼ਲ ਤੇ ਕਮਰਾ ਮਿਲਿਆ ਸੀ, ਮੇਰੀ ਡਿਊਟੀ ਸੀ ਸੋਧਰ ਦੀ। ਤੇ ਇਹ ਡਿਊਟੀ ਕਰਕੇ ਥੱਲੇ ਖਲੋਤੇ, ਜਿੱਥੇ ਹੁਣ ਜੋੜਾ ਘਰ ਹੈ ਨਾ, ਉੱਥੇ ਖਲੋਤੇ ਨੇ। ਮੇਰੀ ਯਾਦਾਸ਼ਤ ਬਹੁਤ ਵਧੀਆ ਹੈ ਤੇ ਨਕਲ ਮਾਰਨ 'ਚ ਵੀ ਮੈਂ ਨੰਬਰ ਵਨ ਹਾਂ। ਸੰਗੀਤ ਦਾ, ਸ਼ਬਦ ਦਾ, ਗਾਣੇ ਦਾ, ਗਜ਼ਲ ਦਾ, ਕਿਸੇ ਦੀ ਨਕਲ ਮਰਵਾ ਲਓ, ਪਰ ਉਹ ਨਕਲ ਦੇ ਵਿੱਚ ਫਿਰ ਮੇਰੀ ਕਾਮਯਾਬੀ ਇੱਕ ਬਹੁਤ ਵਧੀਆ ਹੁੰਦੀ ਹੈ। ਇਹ ਉੱਥੇ ਥੱਲੇ ਖਲੋਤੇ, ਉਹ ਛੇਵੀਂ ਮੰਜ਼ਲ, ਇਹ ਕੀਰਤਨ ਨਹੀਂ ਸੀ ਕਰ ਰਹੇ ਉੱਥੇ, ਉਹ ਕਾਫੀ ਸੰਗਤ ਖਲੋਤੇ ਸੀ ਉੱਪਰ, ਮੈਂ ਕਿਸੇ ਨਾਲ ਖਲੋਤਾ ਸੀ, ਕੋਈ ਸੱਜਣ ਖਲੋਤੇ ਸਨ, ਤੇ ਇਹ ਥੱਲੇ ਗੱਲਾਂ ਕਰ ਰਹੇ ਸੀ। ਮੈਂ ਕਿਹਾ ਇਹ ਕੌਣ ਨੇ? ਕਹਿੰਦੇ ਭਾਈ ਸਾਹਿਬ ਨਰਿੰਦਰ ਸਿੰਘ ਬਨਾਰਸ ਵਾਲੇ ਨੇ। ਮੈਂ ਕਿਹਾ ਇਹ ਆਮ ਗੱਲ ਕਰ ਰਹੇ ਨੇ, ਹਲੇ ਆਮ ਗੱਲ ਕਰ ਰਹੇ ਨੇ। ਮੈਂ ਕਿਹਾ ਆਮ ਗੱਲ ਦੇ ਵਿੱਚ ਸੁਰ ਐਡਾ ਉੱਚਾ ਉੱਚਾ ਹੈ, ਤੇ ਜਦੋਂ ਗਾਉਂਦੇ ਹੋਣਗੇ ਫਿਰ ਕੀ? ਕਹਿੰਦੇ ਭਾਈ ਸਾਹਿਬ ਉਹ ਇਸ ਤੋਂ ਵੀ ਉੱਚਾ। ਗੁਰੂ ਸੰਗਤ ਜੀ, ਕੁਛ ਰੂਹਾਂ ਪਰਮਾਤਮਾ ਸਪੈਸ਼ਲ ਸੰਸਾਰ ਤੇ ਭੇਜਦਾ ਹੈ।